ਹੁਣ ਇੱਥੇ ਸਪਸ਼ਟ ਕਰ ਦਿੱਤਾ, ਹੇ ਮੇਰੇ ਮਨ, ਪਰਮਾਤਮਾ ਦਾ ਨਾਮ ਆਪਣੀ ਜ਼ਿੰਦਗੀ ਦੇ ਅੰਦਰ ਹਮੇਸ਼ਾ ਜਪਣ ਦਾ ਯਤਨ ਕਰ। ਜਦੋਂ ਆਪਾਂ ਸਤਿਗੁਰਾਂ ਦੀ ਪਾਵਨ ਬਾਣੀ ਪੜ੍ਹਦੇ ਹਾਂ, ਗੁਰਬਾਣੀ ਦੇ ਅੰਦਰ ਸਾਹਿਬ ਕਹਿੰਦੇ ਆ, ਨਾਮ ਨੇ ਜ਼ਿੰਦਗੀ ਦੇ ਵਿੱਚ ਤਿੰਨ ਪੱਖਾਂ ਦੇ ਉੱਪਰ ਅਸਰ ਕਰਨਾ ਹੈ। ਜਦੋਂ ਅਸੀਂ ਗੁਰਬਾਣੀ ਦੇ ਅੰਦਰ ਬਾਰ-ਬਾਰ ਆਖਿਆ ਗਿਆ, ਰਸਨਾ ਜਪੇ ਨ ਨਾਮ ਤਿਲ ਤਿਲ ਕਰ ਕਟੀਏ, ਜਾਂ ਸਾਹਿਬ ਕਹਿੰਦੇ ਰਸਨਾ ਗੁਣ ਗੋਪਾਲ ਨਿਤ ਗਾਇਣ, ਸ਼ਾਂਤ ਸਹਿਜ ਰਹਸ ਮਨ ਉਪਜਿਓ ਸਗਲੇ ਦੂਖ ਪਲਾਇਣ। ਰਸਨਾ ਦੇ ਨਾਲ ਜਪਣਾ ਇੱਕ ਪੱਖ ਹੈ, ਰਸਨਾ ਦੇ ਨਾਲ ਜਪਿਆ ਹੋਇਆ ਮਨ ਤੱਕ ਉਤਰ ਜਾਏ। ਸਾਹਿਬ ਕਹਿੰਦੇ ਮਨ ਵੀ ਜੁੜਨਾ ਚਾਹੀਦਾ ਹੈ। ਤੇ ਖੈਰ ਖਿਆਲ ਕਰਿਓ, ਮਨ ਦੇ ਵਿੱਚ ਉਤਰਿਆ ਹੋਇਆ ਤੁਹਾਡੇ ਕਰਮਾਂ ਦੇ ਵਿੱਚ ਉਤਰ ਜਾਏ। ਜਿੱਦਣ ਮਨ ਦੇ ਵਿੱਚ ਉਤਰਿਆ ਹੋਇਆ ਤੁਹਾਡੇ ਕਰਮਾਂ ਦੇ ਵਿੱਚ ਉਤਰ ਗਿਆ, ਸੱਚ ਹੈ ਉਦਣ ਤੁਸੀਂ ਗੁਰਸਿੱਖ ਬਣ ਗਏ ਜੀ। ਇਸ ਪੱਖ ਨੂੰ ਥੋੜ੍ਹਾ ਜਿਹਾ ਹੋਰ ਨੇੜੇ ਹੋ ਕੇ ਸਮਝਣ ਦਾ ਯਤਨ ਕਰੀਏ। ਗੁਰਬਾਣੀ ਦੇ ਵਿੱਚੋਂ ਮੈਂ ਇੱਕ ਦੋ ਫਰਮਾਨ ਲੈਣੇ ਆ। ਸਤਿਗੁਰੂ ਗੁਰਬਾਣੀ ਦੇ ਵਿੱਚ ਕਹਿੰਦੇ, ਮਨ ਬਚ ਕਰਮ ਪ੍ਰਭ ਆਪਣਾ ਧਿਆਈ। ਮਨ ਕਰਕੇ, ਬਚਨਾਂ ਕਰਕੇ ਤੇ ਕਰਮਾਂ ਕਰਕੇ, ਇਹਨਾਂ ਤਿੰਨਾਂ ਤਰੀਕਿਆਂ ਦੇ ਨਾਲ ਮਾਲਕ ਨੂੰ ਚੇਤੇ ਕਰਨਾ ਹੈ। ਕਈ ਮੇਰੇ ਵਰਗੇ ਨਾ ਸਿਰਫ ਰਸਨਾ ਤੱਕ ਰਹਿ ਜਾਂਦੇ ਆ, ਮਨ ਨਹੀਂ ਟਿਕਦਾ। ਤੇ ਕਈਆਂ ਦਾ ਚਲੋ ਕਈ ਵਾਰ ਮਨ ਟਿਕ ਜਾਂਦੇ, ਕਰਮਾਂ ਦੇ ਵਿੱਚ ਵਾਹਿਗੁਰੂ, ਕਰਮਾਂ ਦੇ ਵਿੱਚ ਪਰਮਾਤਮਾ ਦੀ ਭਗਤੀ ਨਹੀਂ ਆਉਂਦੀ। ਸਾਹਿਬ ਨੇ ਤਿੰਨੋਂ ਪੱਖ ਗੁਰਬਾਣੀ ਦੇ ਵਿੱਚ ਰੱਖੇ ਨੇ। ਸ਼ੁਰੂਆਤ ਤਾਂ ਰਸਨਾ ਤੋਂ ਹੀ ਹੋਣੀ ਹੈ ਨਾ, ਰਸਨਾ ਦੇ ਨਾਲ ਵਾਹਿਗੁਰੂ ਜਪਾਂਗੇ। ਪਹਿਲਾ ਪੜਾਅ ਇਹ ਹੈ। ਫਿਰ ਅਗਲਾ ਪੜਾਅ ਹੈ ਸਾਡੇ ਮਨ ਦੇ ਵਿੱਚ ਵਾਹਿਗੁਰੂ ਦੀ ਯਾਦ ਉਕਰੀ ਜਾਵੇ। ਧੰਨ ਗੁਰੂ ਨਾਨਕ ਸਾਹਿਬ ਜੀ ਸ਼੍ਰੀ ਰਾਗ ਦੇ ਵਿੱਚ ਇੱਕ ਬੜੀ ਪਿਆਰੀ ਗੱਲ ਕਰਦੇ ਆ, ਜਿੱਥੇ ਸਾਹਿਬ ਨੇ ਆਖਿਆ ਮਨ ਇੱਕ ਪੱਟੀ ਹੈ। ਪੱਟੀ ਤੁਸੀਂ ਸਮਝੋਗੇ, ਅੱਜ ਤਾਂ ਕਾਪੀਆਂ ਕਿਤਾਬਾਂ ਨੇ, ਇੰਟਰਨੈਟ ਹੈ, ਸਾਰਾ ਕੁਝ ਉਹਦੇ ਉੱਪਰ ਪੜ੍ਹਾਈ ਹੋ ਰਹੀ ਹੈ, ਪਰ ਪਹਿਲਾਂ ਪੱਟੀ ਹੁੰਦੀ ਸੀ। ਪੱਟੀ ਦੇ ਉੱਪਰ ਪਾਂਧੇ ਨੇ, ਟੀਚਰ ਨੇ ਸਬਕ ਲਿਖ ਦੇਣਾ, ਉਹਨੂੰ ਹੱਲ ਕਰ ਦੇਣਾ, ਫਿਰ ਉਹਨੂੰ ਕੱਪੜੇ ਦੇ ਨਾਲ ਪੂੰਝ ਲੈਣਾ ਤੇ ਦੂਜਾ ਲਿਖ ਲੈਣਾ। ਤੁਸੀਂ ਸਾਰਿਆਂ ਨੇ ਆਪਣੀ ਜ਼ਿੰਦਗੀ ਦੇ ਅੰਦਰ ਇਸ ਤਰੀਕੇ ਦੇ ਨਾਲ ਪੜ੍ਹਿਆ ਹੋਵੇਗਾ। ਕਹਿਣ ਲੱਗੇ ਮਨ ਵੀ ਇੱਕ ਪੱਟੀ ਹੈ ਤੇ ਇਸ ਮਨ ਰੂਪੀ ਫੱਟੀ ਦੇ ਉੱਪਰ, ਪੱਟੀ ਦੇ ਉੱਪਰ ਕੀ ਲਿਖਣਾ ਹੈ? ਰੱਬ ਦੀ ਬੰਦਗੀ ਦੇ ਲੇਖ ਲਿਖਣੇ ਆ। ਲਿਖ ਨਾਮ ਸਲਾਹ, ਲਿਖ ਲਿਖ ਅੰਤ ਨਾ ਪਾਰਾਵਾਰ। ਕਹਿਣ ਲੱਗੇ ਆਪਣੀ ਰਸਨਾ ਦੇ ਨਾਲ ਨਾਮ ਨੂੰ ਸਲਾਹ, ਤੇ ਰਸਨਾ ਦੇ ਨਾਲ ਸਲਾਹਿਆ ਹੋਇਆ ਮਨ ਦੇ ਉੱਪਰ ਲਿਖਿਆ ਜਾਏ, ਤੇ ਜਿੱਦਣ ਸੱਚ ਹੈ ਮਨ ਦੇ ਉੱਪਰ ਰਸਨਾ ਦੇ ਨਾਲ ਸਲਾਹਿਆ ਹੋਇਆ ਉਕਰਿਆ ਗਿਆ, ਉਦਣ ਦੂਜੇ ਪੜਾਅ ਦੀ ਮੁਕੰਮਲਤਾ ਹੋ ਜਾਏਗੀ। ਫਿਰ ਤੀਜੇ ਪੜਾਅ ਦਾ ਜ਼ਿਕਰ ਸਤਿਗੁਰੂ ਗੁਰਬਾਣੀ ਦੇ ਵਿੱਚ ਕਰਦੇ ਆ। ਧੰਨ ਗੁਰੂ ਅਰਜਨ ਸਾਹਿਬ ਸੁਖਮਨੀ ਸਾਹਿਬ ਦੇ ਵਿੱਚ ਕਹਿੰਦੇ ਆ, ਜਿੱਥੇ ਸਾਹਿਬ ਨੇ ਬੜੀ ਕਮਾਲ ਦੀ ਗੱਲ ਕੀਤੀ, ਉਸਤਤ ਮਨ ਮੈਂ ਕਰ ਨਿਰੰਕਾਰ। ਮਨ ਦੇ ਵਿੱਚ ਉਸਤਤ ਹੈ, ਠੀਕ ਹੈ, ਨਾਲ ਹੀ ਅਗਲੀ ਗੱਲ ਕੀ ਕੀਤੀ? ਕਰ ਮਨ ਮੇਰੇ ਸਤ ਵਿਵਹਾਰ। ਮਨ ਤੱਕ ਵਾਹਿਗੁਰੂ ਚਲਾ ਗਿਆ। ਹੁਣ ਕਹਿਣ ਲੱਗੇ ਜਦੋਂ ਸੱਤ ਦਾ ਵਿਹਾਰ ਹੋਏਗਾ, ਸੱਤ ਦੀ ਸਾਂਝ ਕਿਹਦੇ ਨਾਲ ਹੈ? ਸੱਤ ਕਿਸ ਨੂੰ ਆਖਿਆ ਗਿਆ ਹੈ? ਵਾਹਿਗੁਰੂ ਨੂੰ ਆਖਿਆ ਗਿਆ ਨਾ, ਪਰਮਾਤਮਾ ਨੂੰ ਆਖਿਆ ਗਿਆ। ਕਹਿਣ ਲੱਗੇ ਕਰ ਮਨ ਮੇਰੇ ਸਤ ਵਿਵਹਾਰ, ਤੂੰ ਆਪਣੀ ਜ਼ਿੰਦਗੀ ਦੇ ਅੰਦਰ ਆਪਣੇ ਕਰਮਾਂ ਰਾਹੀਂ ਸੱਚ ਦਾ ਵਿਵਹਾਰ ਕਰਨ ਦਾ ਯਤਨ ਕਰ, ਨਹੀਂ ਤਾਂ ਜ਼ਿੰਦਗੀ ਲੰਘਦੀ ਜਾ ਰਹੀ ਹੈ, ਕੋਈ ਪਤਾ ਨਹੀਂ ਅੱਜ ਹਾਂ ਕੱਲ੍ਹ ਨੂੰ ਨਹੀਂ ਹੋਵਾਂਗੇ।